ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੁੱਧ ਚੋ ਕੇ ਦਿਖਾਵਾਂਗੇ ਮੱਝ ਦਾ। ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ। ਬੱਚਾ ਵਗੈਰਾ ਦੇਖੋ ਚੱਟਦੀ। ਆਓਗੇ ਵੀਰ ਨਾਲ ਕਰੀਏ ਗੱਲਬਾਤ। ਸੋ ਵੀਰੋ ਖਾਲੀ ਬਾਲਟੀ ਕਰੀ ਮਾੜੀ ਬਾਲਟੀ ਇੱਕ ਵਾਰੀ ਹੋਰ ਦਿਖੀ ਨਹੀਂ ਸਮਾਰ ਕੇ। ਠੀਕ ਹੈ, ਚਲਾ ਦਿਓ ਜੀ। ਸੋ ਵੀਰੋ ਖਾਲੀ ਬਾਲਟੀ ਦੇਖ ਸਕਦੇ ਹੋ, ਆਪਾਂ ਮੱਝ ਦੀ ਚੁਆਈ ਕਰਕੇ ਦਿਖਾਉਂਦੇ ਪਏ ਆ। ਹਾਂਜੀ ਬਾਈ ਜੀ, ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਬਾਈ ਲਖਵੀਰ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਪਿੰਡ ਆ ਗਿਆ ਚੀਮਾ, ਜ਼ਿਲ੍ਹਾ ਬਰਨਾਲਾ ਤੇ ਮੋਬਾਈਲ ਨੰਬਰ ਆ ਗਿਆ ਆਪਣਾ
ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ।
ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ।
ਹਾਂਜੀ।
ਜਿਹੜੇ ਆਪਾਂ ਵੀਰੇ ਝੋਟੀ ਚਵਾਈ ਕਰਦੇ ਪਏ, ਕਿਹੜਾ ਸੂਆ ਸੂਈ ਹੋਈ ਹੈ ਜੀ?
ਇਹ ਦੂਜੇ ਸੂਏ।
ਦੂਜਾ ਸੂਆ ਤੇ ਮਗਰ ਆ ਗਿਆ ਇਹਦੇ ਕੱਟਾ, ਹਨਾ?
ਕੱਟਾ ਜੀ।
ਕੈ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਅੱਠਵਾਂ ਅੱਠਵਾਂ ਨੌਵਾਂ ਦਿਨ ਆ ਵੀਰੇ।
ਠੀਕ ਆ, ਅੱਠ ਨੌ ਦਿਨ ਹੋ ਗਏ ਸੂਈ ਨੂੰ। ਤੇ ਚੋਣ ਦਾ ਆਉਂਦਾ ਨਜ਼ਾਰਾ ਜਮਾ?
ਹਾਂਜੀ, ਬਹੁਤ ਚੰਗੀ ਚਵਾਈ ਆ ਬਾਈ ਝੋਟੀ।
ਸੋ ਚੋਣ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਮੋਟਾ ਚੋਣ ਆ। ਕਹਿੰਦਾ ਵਾ ਕੋਈ ਕਿਸੇ ਪਾਸੋਂ ਹੱਥ ਧਰਾ ਨਹੀਂ, ਭੂਰ ਸਰ ਲਾਣੀ, ਹਨਾ?
ਨਾ ਵੀਰੇ ਜਮੀ।
ਬਾਕੀ ਸਾਫ ਸੁਥਰਾ ਲੇਵਾ ਜਮਾ ਤੇ ਪਸਮਾ ਵਗੈਰਾ ਦੇਖੋ ਚਾਰੇ ਥਣਾਂ ਦਾ। ਆ ਮਾੜਾ ਗੋਡਾ ਪਰੇ ਕਰੀ। ਸੋ ਥਣਾਂ ਦਾ ਪਸਮਾ ਦੇਖੋ ਯਾਰ ਜਮਾ, ਕਿਆ ਬਾਤ ਆ, ਸੋਹਣੇ ਸਾਫ ਸੁਥਰੇ ਪਸਮਾ ਦੀ। ਤੇ ਬਾਕੀ ਚਵਾਈ ਦੇਖੋ ਤੇ ਜੇਰ ਜੂਰ ਜਮਾ ਡਾਨਾ ਵੀਰੇ
ਜੇ ਰੋਕਿਆ ਬਾਈ, ਜਮਾ ਸਾਫ ਆ।
ਜੀ। ਸੋ ਸਵੇਰ ਦਾ ਟਾਈਮ ਆ, ਆਪਾਂ ਜਿਹੜੀ ਚਵਾਈ ਕਰਦੇ ਪਏ ਆ ਤੇ ਕੱਦ ਕਾਠ ਝੋਟੀ ਦਾ ਚੰਗਾ ਹੈਗਾ। ਬੱਚਾ ਆ ਗਿਆ ਮੇਲ ਕਾਫ ਕੱਟਾ, ਅੱਠ ਨੌ ਦਿਨ ਹੋ ਗਏ ਸੂਈ ਨੂੰ। ਘਰੇ ਸੂਈ ਆਪਣੇ ਕੋਲ ਜੀ?
ਆਪਣੇ ਕੋਲ ਵੀਰੇ ਸੂਈ ਆ।
ਠੀਕ ਹੈ। ਸੋ ਘਰੇ ਵੀ
ਆਹ ਦੋ ਦਿਨ ਦੀ ਸੂਈ ਵੀ ਸੀ ਵੀਰੇ ਸੱਚ।
ਇੱਕ ਦਿਨ ਇੱਕ ਦਿਨ ਦੀ ਸੂਈ ਵੀ ਹੋਊ
ਹਾਂ, ਦੋ ਦਿਨ ਦੀ ਸੂਈ ਵੀ ਲੈ ਕੇ ਆਏ ਸੀ ਆਪਾਂ।
ਜੀ।
ਉਹਦੇ ਬੌਲਾ ਹੀ ਝੋਟੀ ਥੱਲੇ ਸੀਗਾ ਦਸ ਲੀਟਰ ਲਗਭਗ।
ਅੱਛਾ, ਹੁਣ ਅੰਦਾਜ਼ਾ ਇਹ ਕਿੱਥੇ ਜੇ ਆ?
ਹਾਂ, ਅੰਦਾਜ਼ਾ ਮੇਰੇ ਹਿਸਾਬ ਨਾਲ ਚੌਦਾਂ ਦੇ ਆਸ-ਪਾਸ, ਚੌਦਾਂ ਤੋਂ ਬਾਹਰ ਹੀ ਹੋਊਗੀ ਜੀ ਹੁਣ।
ਠੀਕ ਹੈ, ਕਹਿਣ ਦਾ ਭਾਵ ਵੀ ਲੀਟਰ ਵਾਲਾ ਮਿਲਣ ਵਾਲਾ ਚੌਦਾਂ, ਸਾਢੇ ਤੇਰਾਂ, ਤੇਰਾਂ ਤੋਂ ਬਾਹਰ ਬਾਹਰ ਹਾਜ਼ਰ ਹੈਗਾ
ਮਿਲਣ ਵਾਲਾ ਬਣਾ ਕੇ ਦੇਵਾਂਗੇ ਜੀ, ਦੋ ਡੰਗ ਚਵਾ ਕੇ ਚਾਹੇ ਤੈਨੂੰ ਚੋਈ ਜਾਵੇ।
ਜੀ। ਸੋ ਕਹਿੰਦਾ ਵਾ ਸੌਦਾ ਕਰ ਲੈ ਵੀਰ, ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਲੈ ਜੇ
ਹਾਂਜੀ ਹਾਂਜੀ, ਚੌਦਾਂ ਤੋਂ ਬਾਹਰ ਦੁੱਧ ਹੈ ਜੀ ਹੁਣ।
ਜੀ। ਸੋ ਬਾਕੀ ਚੋਣ ਵਗੈਰਾ ਦੇਖੋ, ਹਨਾ
ਹਾਂਜੀ, ਇੱਕ ਨੰਬਰ ਚਵਾਈ ਹੈ, ਥੱਲੇ ਤਾਂ ਹੱਥ ਵੀ ਨਹੀਂ ਲਾਵੇ ਕੋਈ, ਗਾਰੰਟੀ ਦੇ ਮੈਂ ਤੋਰ ਦਿਆਂਗੇ।
ਜੀ।
ਦੁੱਧ ਦੀ, ਭੂਰ ਸਾਲੇ ਦੀ, ਗੰਢ ਮਰੋੜੀ ਦੀ, ਵੱਧ ਘੱਟ ਦੀ ਗਾਰੰਟੀ ਹੋਊ।
ਜੀ। ਸੋ ਵੀਰੋ ਕੱਦ ਕਾਠ ਝੋਟੀ ਚੰਗਾ ਤੇ ਬਾਕੀ ਚੋਣ ਵਗੈਰਾ ਦੇਖੋ, ਬੱਚਾ ਮੇਲ ਕਾਫ ਕੱਟਾ ਇਹਦੇ ਪਿੱਛੇ ਤੇ ਦੁੱਧ ਤੁਸੀਂ ਦੋ ਟਾਈਮ ਚੋ ਕੇ ਜਾਣਾ। ਤੇ ਬਾਕੀ ਲੇਵਾ ਦੇਖੋ ਸਾਫ ਸੁਥਰਾ ਫਿੱਟ ਫਿੱਟ ਜਿਹਨੂੰ ਕਹਿੰਦੇ ਇੱਟ ਵਰਗਾ ਲੇਵਾ ਜਾਵਾਂ, ਕੋਈ ਇਹ ਨਹੀਂ ਗੱਲ ਵੀ ਪੋਲਾ ਲੇਵਾ ਲੌਂਕਣਾ ਹੋਰ, ਥਣ ਦਾ ਸਾਈਜ਼ ਵੱਡਾ ਛੋਟਾ, ਕਹਿੰਦਾ ਬਾ ਐਨ ਰਲਮੀ ਮਿਲਵੀਂ ਚੀਜ਼ ਆ ਸਭ ਜਮਾਂ।
ਕੰਨਾਂ ਦੇ ਆਸ-ਪਾਸ ਤਾਂ ਗਾੜੀ ਹੋਟਲ ਨੂੰ।
ਤਿੰਨ ਦੇ
ਹਾਂ, ਢਾਈ ਤੋਂ ਬਾਹਰ ਬਾਹਰ ਗਾੜੀ ਹੈ।
ਸੋ ਢਾਈ ਕੁ ਸਵਾ ਦੋ ਕਿਲੋ ਗਾੜੀ ਲੰਘ ਜੇ ਮੈਂ ਚੰਗੀ ਰਹਿੰਦੀ ਆ ਦੁੱਧ ਨੂੰ
ਜੇ ਦੋ ਕਿਲੋ ਤੋਂ ਬਾਹਰ ਦੇਊਗੀ ਉਹੀ ਦਊ ਚੌਦਾਂ ਪੰਦਰਾਂ ਲੀਟਰ।
ਜੀ।
ਜਿਹੜੀ ਸਵਾ ਲੀਟਰ ਵਾਲੀ ਆ ਉਹ ਤਾਂ ਫਿਰ ਦਸ ਗਿਆਰਾਂ, ਦਸ ਗਿਆਰਾਂ ਦੀ ਖੜੂਗੀ।
ਸੋ ਦੇਖੋ ਚਾਰੇ ਥਣਾਂ ਦਾ ਚੋਣ ਵਗੈਰਾ ਸੋਹਣਾ ਸਾਫ ਸੁਥਰਾ, ਮੋਟਾ ਪੋਲਾ ਚੋਣ ਆ ਜਮਾਂ। ਤੇ ਸੱਤ ਲੀਟਰ ਪਰ ਟਾਈਮ ਦਾ ਦੁੱਧ ਹਾਜ਼ਰ ਆ, ਚੌਦਾਂ ਲੀਟਰ। ਸੋ ਚਵਾਈ ਆਪਾਂ ਸਵੇਰੇ ਕਰਦੇ ਪਏ ਸਾਢੇ ਛੇ ਵਜੇ ਤੇ ਸ਼ਾਮ ਕੈ ਵਜੇ ਚੋਈ ਸੀ ਕੱਲ੍ਹ ਜੀ ਆਪਾਂ?
ਇਹ ਲਗਭਗ ਛੇ ਸਾਢੇ ਛੇ ਸ਼ਾਮ ਦੀ ਚੋਈ ਵੀ ਹੈ ਜੀ।
ਬਸ ਟਾਈਮ ਪੂਰੇ ਬਾਰਾਂ ਘੰਟੇ।
ਪ੍ਰੀਤ ਦੀ ਹੋਈ ਸਾਢੇ ਛੇ ਵਜੇ ਲਗਭਗ ਮੈਂ ਚੋਈ ਵੀ ਆ। ਹਾਂ
ਸੋ ਸਾਢੇ ਛੇ ਦਿਨ ਚੜ੍ਹਦੇ ਹੀ ਵਾਲੇ ਜਮਾਂ।
ਹਾਂਜੀ, ਉਹ ਤਾਂ ਟਾਈਮ ਟੂ ਟਾਈਮ ਢਿੱਲੋਂ ਚੋਲੇ, ਕੋਈ ਚੱਕਰ ਨਹੀਂ। ਜਿਹੜਾ ਟਾਈਮ ਨਾਲ ਹੱਥ ਨੇ ਚੋਲੇ, ਉਹੀ ਟਾਈਮ ਤੜਕੇ ਚੋਲੇ।
ਸੋ ਆਪਾਂ ਵੀਰ ਦੇ ਬਹੁਤ ਵੀਡੀਓ ਕਵਰ ਕਰੀਆਂ, ਲਗਭਗ ਮਹੀਨੇ ਬਾਅਦ ਇੱਕ ਅੱਧੀ ਤਾਂ ਆਪਾਂ ਚੋ ਕੇ ਦਿਖਾਈ ਦਿੰਦੇ ਹਾਂ ਹਨਾ।
ਦਿਖਾਈ ਦਿੰਦੇ
ਸੋ ਵੈਸੇ ਨਾਰਮਲ ਮੱਝਾਂ ਤਾਂ ਹੁੰਦੇ ਨੇ, ਬਾਕੀ ਵਪਾਰ ਦਾ ਕੰਮ ਮੱਝਾਂ ਦਾ ਫਿਰ ਅੱਜ ਖੜੀਆਂ ਤਿੰਨ ਛੇ ਖੜੀਆਂ ਅੱਜ ਵੀ ਹਨਾ
ਛੇ ਖੜੀਆਂ, ਦੋ ਉਧਰ ਖੜੀਆਂ ਬਈ।
ਜੀ। ਸੋ ਵਪਾਰ ਦਾ ਕੰਮ ਪੰਜ ਛੇ ਮੱਝਾਂ ਹਰ ਵਕਤ ਹੀ ਖੜੀਆਂ ਹੁੰਦੀਆਂ ਤੇ ਹੁੰਦੀਆਂ ਮੰਨ ਕੇ ਚੱਲ ਵੀ ਸਾਰੀਆਂ ਆਪਾਂ ਗੱਭਣ ਲਿਆਉਂਦੇ ਜਾਂ ਇੱਕ ਅੱਧੇ ਦਿਨ ਦੀ ਸੂਈ ਵੀ ਲਿਆਉਂਦੇ ਹਾਂ।
ਨੇ ਉਹ ਸੀ, ਹਾਂਜੀ
ਸੋ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ ਵੀਰ ਕੋਲੇ, ਵਪਾਰ ਦਾ ਕੰਮ ਆ। ਜਿਹੇ ਜੀ ਮੰਨ ਕੇ ਚਲੋ ਮੱਝ ਚਾਹੀਦੀ ਆ, ਉਹੋ ਜਿਹੀ ਰੇਟ ਵਾਲੀ ਮੱਝ ਮਿਲ ਜਾਂਦੀ ਆ।
ਮਿਲ ਜਾਂਦੀ ਹੈ।
ਕੋਈ ਬੰਦਾ ਕਹਦੇ ਲੱਖ ਵਾਲੀ ਉਹੋ ਜਿਹੀ ਮਿਲ ਜਾਂਦੀ, ਡੇਢ ਵਾਲੀ ਡੇਢ ਵਾਲੀ, ਜਿਹੀ ਚੀਜ਼ ਉਹੋ ਜਿਹਾ ਭਾਅ ਆ ਜਾਂਦਾ।
ਬਾਕੀ ਹੋਰ ਵਾਲੇ ਨੂੰ ਜਿਹੜੀ ਗੱਲ ਕਹਾਂਗੇ ਉਹ ਉਤਰਦੀ ਹੈ ਪੂਰੀ।
ਸੋ ਜੇ ਬਾਕੀ ਗੱਲ ਤਾਂ
ਇਹ ਨਹੀਂ ਹੋਗਾ ਵੀ ਇੱਕ ਨੂੰ ਪੰਦਰਾਂ ਕਹਿ ਕੇ ਸੱਦ ਲਿਆ, ਮੁੜ ਕੇ ਤੇਰਾਂ ਨਿਕਲੀ, ਬਾਰਾਂ ਨਿਕਲੀ, ਐਵੇਂ ਗੇੜਾ ਵੱਜਿਆ ਖਾਲੀ ਨਹੀਂ ਜਾਂਦਾ ਅਗਲੇ ਦਾ।
ਸੋ ਜੇ ਹੁਣ ਗੱਲ ਆ ਜਮਾ ਯਾਰ।
ਹਾਂਜੀ, ਗੁਰਪ੍ਰੀਤ ਬਾਲਟੀ ਦਾ ਲੀਟਰ ਲਿਆਈ ਪੁੱਤ ਓਏ।
ਬਾਲਟੀ ਦਾ ਲੀਟਰ ਲਿਆ ਦੇ। ਸੋ ਚੋਣ ਦੇਖੋ ਜਮਾ, ਕਿਆ ਬਾਤ ਆ, ਮੋਟੀ ਮੋਟੀ ਧਾਰ ਆ ਜਮਾ, ਇਹ ਬਾਲਟੀ ਟਿਕਾ ਕੇ ਧਾਰ ਪੈਂਦੀ ਆ, ਸਾਫ ਸੁਥਰੇ ਲੇਵੇ ਦੀ ਜਮਾ। ਤੇ ਬਾਕੀ ਮੈਂ ਨੇ ਕੋਈ ਇਹ ਨਹੀਂ ਗੱਲ ਵੀ ਹਫੜਾ ਦਫੜੀ ਮਚਾ ਦਿੰਦਾ ਪਸ਼ੂ ਹਨਾ।
ਨਸਲ ਵਾਲਾ ਢਿੱਲੋਂ ਕਾਹਨੂੰ ਮਚਾਉਂਦਾ ਫੜਾ ਦਫੜੀ।
ਸੋ ਗੱਲ ਕਹਿੰਦੇ ਮੁੱਲ ਨਸਲਾਂ ਦਾ ਪੈਂਦਾ, ਚਾਹੇ ਸੱਪ ਹੀ ਹੋਵੇ ਚੰਗੀ ਨਸਲ ਦਾ ਖੇੜੀ ਦੇ ਬਾਬੇ ਵਾਂਗੂ, ਪਰ ਚੀਜ਼ ਨਸਲ ਦੀ ਹੋਵੇ, ਦੋ ਪੈਸੇ ਵੱਧ ਲੱਗ ਜਾਣ ਜਮਾ।
ਸਹੀ ਗੱਲ ਹੈ, ਨਸਲ ਦੀ। ਹੁਣ ਜੇ ਕਈ ਵਾਰੀ ਆਪਾਂ ਕੱਦ ਕਹਿ ਦਿੰਦੇ ਆ, ਪਸ਼ੂ ਦਾ ਕੱਦ ਵੀ ਨਹੀਂ ਦੁੱਧ ਦਿੰਦਾ, ਪਸ਼ੂ ਦੀ ਕੁਆਲਿਟੀ ਆ, ਦੂਜੀਆਂ ਵਾਂਗੂ ਦਾਣਾ ਪੈਂਦਾ।
ਜਾਇਜ਼ ਗੱਲ ਆ।
ਇਹ ਤਾਂ ਨਾਰਮਲ। ਕੱਲ੍ਹ ਮੈਂ ਸ਼ਾਮ ਨੂੰ ਜਦੋਂ ਚੋ ਕੇ ਦੇਖੀ ਮੱਝ, ਉਹੀ ਆਪਣਾ ਬੰਦਾ ਕਹਿੰਦਾ ਕਿ ਸਾਢੇ ਕੁ ਚਾਰ ਲੀਟਰ ਆ ਮਗਰ ਥਣਾਂ ਦਾ, ਜੋ ਚੋ ਕੇ ਦੇਖੀ ਸਾਢੇ ਸੱਤ ਲੀਟਰ ਦੁੱਧ ਭਰਤਾ ਝੋਟੀ ਨੇ।
ਅੱਜ ਰਾਤ ਨੂੰ ਫੋਨ ਲਾਇਆ ਸੀ, ਵੀਡੀਓ ਪਾਉਣੀ ਉਹਦੀ।
ਹਾਂ, ਮੈਂ ਕਿਹਾ ਚਲ ਹੁਣ ਆਪਾਂ ਵੀਡੀਓ ਪਾਵਾਂਗੇ ਬਸ ਸੁਬਾਹ। ਆਪ ਝੋਨਾ ਝਾਨਾ ਵੜਦੇ ਕਰਕੇ ਇੰਨੀ ਗੌਰ ਜੀ ਹੈ ਨਹੀਂ ਸੀ।
ਹਲੇ ਕਾੜਾ ਵਗੈਰਾ ਕੋਈ ਹੋਰ ਕੁਛ ਨਹੀਂ ਪਾਇਆ ਢਿੱਲੋਂ ਨੂੰ, ਤੂੰ ਤਾਂ ਆਪ ਹੀ ਖੇਤ ਖੂਤ ਚਲ ਜੇ ਨਾਰਮਲ ਸੇਵਾ ਦੀ। ਬਾਲਟੀ ਦਾ ਲੀਟਰ ਧਰ ਦੇ ਉੱਥੇ, ਲੀਟਰ ਵੀ ਲਿਆ ਦੇ।
ਸੋ ਲੇਵਾ ਦੇਖੋ, ਜਮਾ ਮੈਂ ਝਾੜਦੀ ਤੁਰੀ ਜਾਂਦੀ ਆ। ਤੇ ਬਾਕੀ ਹੋਰ ਗੱਲ, ਪੈਰ ਨਹੀਂ ਪੱਟਿਆ, ਜਿੱਥੇ ਪੈਰ ਧਰ ਲਿਆ ਜਿਉਂ ਚਵਾਈ ਕਰੀ ਪਸ਼ੂ ਆਰਾਮ ਆਉਂਦਾ ਪਸ਼ੂ ਨੂੰ, ਹਨਾ।
ਉੱਥੇ ਹੀ ਪਾ। ਹਾਂਜੀ,
ਹਾਂ ਖੇਤ ਸਰ, ਉਹ ਬਈ ਲੀਟਰ ਚੱਕ
ਬਾਲਟੀ ਵੱਡੀ ਲਿਆ ਦੇ ਯਾਰ,
ਬਈ, ਬਾਲਟੀ ਖਾਲੀ ਕਰ ਦਿਆ,
ਬਾਲਟੀ ਵੱਡੀ ਲਿਆ ਦੇਣੀ ਸੀਗੀ ਯਾਰ।
ਪੈ ਜੂ ਕੋਈ ਨਾ,
ਹੂੰ ਹੂੰ
ਲਾਲਾ ਨਾਲ ਹੀ ਲੜਾ, ਇੱਕ ਅੱਧਾ ਲੀਟਰ ਵਧੂ ਕੋਈ ਨਾ ਉੱਤੇ।
ਬਾਲਟੀ ਨਾਲ ਲਾ ਲਾ ਜਮਾ, ਕੁੰਡਾ ਪਰੇ ਕਰ ਲਾ ਇੱਥੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਲੀਟਰ।
ਜੇ ਮਾੜਾ ਮੋਟਾ ਲੇਟ ਹੋ ਗਈ ਜਾਂ ਉਹਦੀ ਗੱਲ ਤਾਂ ਵੱਖਰੀ ਆ।
ਚਲੋ ਪਹਿਲਾਂ ਸੱਤ ਲੀਟਰ ਦੀ ਸੌਦਾ ਕਰਦੇ ਆਪਾਂ, ਸੱਤ ਲੀਟਰ
ਮੈਂ ਕਿਹਾ ਚੌਦਾਂ ਲੀਟਰ ਜੀ ਜਮਾ ਠੰਡਾ ਕਰਕੇ ਮਿਣ ਕੇ ਦੇਵਾਂਗੇ।
ਮਿਣ ਕੇ ਦੇਵਾਂਗੇ। ਤੇ ਮੈਂ ਆਪਣਾ ਰੇਟ ਕੀ ਰਹੂ ਇਹਦਾ
ਰੇਟ ਦਾ ਢਿੱਲੋਂ ਜੇ ਤਾਂ ਕਿਸੇ ਨੇ ਉਹੀ ਫੋਨ ਤੇ ਮਤਲਬ ਚਾਟ ਮਾਰਨੀ, ਉਹ ਵੱਖਰੀ ਗੱਲ ਆ।
ਜੀ?
ਤੇ ਮੈਂ ਤਾਂ ਕਹਿਣਾ ਫੋਨ ਤੇ ਕਰ ਲਈ ਆਪਾਂ ਜ਼ਿਆਦਾ ਵਧੀਆ ਜੀ।
ਉਹ ਕਹਿੰਦਾ ਵੀ ਜਾਇਜ਼ ਚੀਜ਼ ਆ, ਉਹੀ ਰੇਟ ਕਰਦਾ,
ਬਸ ਹਾਂ, ਜੇ ਜਿਹੀ ਚੀਜ਼ ਆ ਉਸ ਹਿਸਾਬ ਨਾਲ ਉਹਨੂੰ ਦੇ ਕੇ ਤੋਰਾਂਗੇ।
ਜਾਇਜ਼ ਕਰ ਲਾ।
ਜਿਹੜੇ ਬੰਦੇ ਨੇ ਕੁਆਲਿਟੀ ਨਾਲ ਪੈਸੇ ਲਾਉਣੇ ਆ।
ਸੋ ਅਠੱਤਰ ਅੱਠ ਸਤਾਸੀ ਪਝੱਤਰ ਨੌ ਸਤਾਈ ਵੀਰ ਦਾ ਮੋਬਾਈਲ ਨੰਬਰ ਆ। ਸੋ ਲੇਵਾ ਦੇਖੋ, ਐ ਝੋਟੀ ਨੇ ਝਾੜਤਾ ਜਮਾ। ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖ ਲਈ ਸਭ ਦਾ।